ਸਾਡੇ ਰਿਸ਼ਤੇ ਟੁੱਟਦੇ ਜਾਂਦੇ ਆ। ਇਹ ਰਿਸ਼ਤਿਆਂ ਨੂੰ ਸਾਂਭਣ ਵਾਸਤੇ ਸਾਨੂੰ ਕੁਛ ਨਾ ਕੁਛ ਸੋਚਣਾ ਪੈਂਦਾ। ਲਓ ਸੁਣੋ ਅੱਗੇ ਰਚਨਾ। ਦਿਨੋਂ ਦਿਨ ਟੁੱਟਦੇ ਜਾਂਦੇ ਆ, ਦਿਨੋਂ ਦਿਨ ਟੁੱਟਦੀ ਜਾਂਦੀ ਆ ਦੋਸਤੋ ਇਹ ਰਿਸ਼ਤਿਆਂ ਦੀ ਮਾਲਾ। ਦਿਨੋਂ ਦਿਨ ਟੁੱਟਦੀ ਜਾਂਦੀ ਆ ਦੋਸਤੋ ਇਹ ਰਿਸ਼ਤਿਆਂ ਦੀ ਮਾਲਾ। ਟੁੱਟ ਗਈ ਡੋਰ ਮੋਤੀਆਂ ਵਾਲੀ, ਟੁੱਟ ਗਈ ਡੋਰ ਮੋਤੀਆਂ ਵਾਲੀ, ਜੋੜੂ ਕੋਈ ਭਾਗਾਂ ਵਾਲਾ, ਕੋਈ ਜੋੜੂ ਭਾਗਾਂ ਵਾਲਾ। ਦਿਨੋਂ ਦਿਨ ਟੁੱਟਦੀ ਜਾਂਦੀ ਆ, ਦਿਨੋਂ ਦਿਨ ਟੁੱਟਦੀ ਜਾਂਦੀ ਆ ਦੋਸਤੋ ਇਹ ਰਿਸ਼ਤਿਆਂ ਦੀ ਮਾਲਾ। ਦਿਨੋਂ ਦਿਨ ਟੁੱਟਦੀ ਜਾਂਦੀ ਆ ਦੋਸਤੋ ਇਹ ਦਿਨਿਆਂ ਦੀ ਮਾਲਾ। ਇਸ ਮਾਲਾ ਇਸ ਮਾਲਾ ਵਿੱਚ ਲੱਖ ਖੁਸ਼ੀਆਂ, ਮਾਲਾ ਵਿੱਚ ਲੱਖ ਖੁਸ਼ੀਆਂ, ਕੋਈ ਮਾਣੂਗਾ ਭਾਗਾਂ ਵਾਲਾ, ਕੋਈ ਮਾਣੂਗਾ ਭਾਗਾਂ ਵਾਲਾ। ਦਿਨੋਂ ਦਿਨ ਟੁੱਟਦੀ ਜਾਂਦੀ ਆ, ਦਿਨੋਂ ਦਿਨ ਟੁੱਟਦੀ ਜਾਂਦੀ ਆ ਦੋਸਤੋ ਇਹ ਰਿਸ਼ਤਿਆਂ ਦੀ ਮਾਲਾ, ਦੋਸਤੋ ਇਹ ਰਿਸ਼ਤਿਆਂ ਦੀ ਮਾਲਾ। ਰਿਸ਼ਤਿਆਂ ਵਿੱਚ ਰਿਸ਼ਤਿਆਂ ਵਿੱਚ ਕਰਨ ਰਿਸ਼ਤਿਆਂ ਵਿੱਚ ਕਰਨ ਚਲਾਕੀ ਜਿਹੜੇ, ਰਿਸ਼ਤਿਆਂ ਵਿੱਚ ਕਰਨ ਚਲਾਕੀ ਜਿਹੜੇ, ਕੋਈ ਹੁੰਦਾ ਭੋਲਾ ਭਾਲਾ। ਦਿਨੋਂ ਦਿਨ ਟੁੱਟਦੀ ਜਾਂਦੀ ਆ ਦੋਸਤੋ ਇਹ ਰਿਸ਼ਤਿਆਂ ਦੀ ਮਾਲਾ। ਦਿਨੋਂ ਦਿਨ ਟੁੱਟਦੀ ਜਾਂਦੀ ਆ ਦੋਸਤੋ ਇਹ ਰਿਸ਼ਤਿਆਂ ਦੀ ਮਾਲਾ। ਇੱਕ ਤਾਂ ਗਾਮੇ ਜੀ ਜੀ ਕਰਦਾ, ਇੱਕ ਤਾਂ ਗਾਮੇ ਜੀ ਜੀ ਕਰਦਾ, ਦੂਜਾ ਰੋਹਬ ਝਾੜਦਾ ਬਾਹਲਾ, ਦੂਜਾ ਰੋਹਬ ਝਾੜਦਾ ਬਾਹਲਾ। ਦਿਨੋਂ ਦਿਨ ਟੁੱਟਦੀ ਜਾਂਦੀ ਆ ਦੋਸਤੋ ਇਹ ਰਿਸ਼ਤਿਆਂ ਦੀ ਮਾਲਾ। ਦਿਨੋਂ ਦਿਨ ਟੁੱਟਦੀ ਜਾਂਦੀ ਆ ਦੋਸਤੋ ਇਹ ਰਿਸ਼ਤਿਆਂ ਦੀ ਮਾਲਾ। ਧੰਨਵਾਦ।
ਬਹੁਤ ਅੱਛਾ।